ਆਹ ਚੈੱਕ ਕਰੋ ਬਾਈ ਯਾਰ, ਤਰਬੂਜ ਤੋਂ ਕੀ ਕੁਛ ਬਣਾਈ ਜਾਂਦਾ। ਕਮਾਲ ਦੀ ਕਲਾਕਾਰੀ ਹੈ ਬਾਈ ਬੰਦੇ 'ਚ ਯਾਰ। ਹੈ ਵੀ ਕੋਲੇ ਇੱਕ ਚਾਕੂ ਜੀ ਮਾੜਾ ਜਿਹਾ। ਕਿੰਨਾ ਹੱਥ ਟਿਕਿਆ ਬਾਈ ਦਾ ਯਾਰ। ਦੇਖੋ, ਕਮਾਲ ਦੀ ਐ ਆਈਟਮ ਬਣਾ ਦਿੰਦਾ ਜਮਾਂ ਸੇਮ। ਲਓ ਜੀ, ਆਹ ਤਿਤਲੀ ਬਣਾਤੀ। ਇਹਨੂੰ ਕਹਿੰਦੇ ਆ ਹੱਥ ਦੀ ਕਲਾਕਾਰੀ। ਆਹ ਦੇਖੋ, ਆਹ ਬੁੱਕ ਬਣਾਤੀ ਲੱਗਦਾ ਸਲਾਦ ਦੇ ਉੱਤੇ ਰੱਖ ਕੇ। ਦੇਖੋ ਜੀ, ਕਮਾਲ ਹੀ ਕਰਤੀ ਯਾਰ ਬਾਈ ਨੇ। ਪਰੇ ਤੋਂ ਪਰੇ ਪਈ ਹੈ ਬਾਈ ਦੁਨੀਆ ਯਾਰ, ਦੇਖ।